ਤੋ ਡਰੋਨ ਮਿਲਿਆ ਹੈਗਾ ਇਹ ਫਰਦਰ ਜਿਹੜੀ ਇਸ ਨੂੰ ਚ ਵੈਰੀਫਾਈ ਕਰ ਰਹੇ ਹਾਂ ਫਰਦਰ ਵੀ ਇਹ ਡਰੋਨ ਜੈਕਟੀਵਿਟੀ ਕਿਸੋ ਹੋਈ ਹੈ ਔਰ ਬਾਰਡਰ ਪਾਰ ਤੋਂ ਹੀ ਇਹ ਜਿਹੜੀ ਹੈਗੀ ਹੈ ਇਹਦੀ ਆਮ ਜਿਹੜੀ ਮੂਵਮੈਂਟ ਹੋ ਰਹੀ ਹੈ ਸੋ ਫਰਦਰ ਜਿਹੜੀ ਹੈਗੀ ਹੈ ਅਗਰ ਅਸੀਂ ਇਨਕੈਸ਼ਨ ਕਰਾਂਗੇ ਇਸ ਬੰਦ ਸਰ ਡਰੋਨ ਕਿਹੜੀ ਕੰਪਨੀ ਹੈਗਾ ਵਾ ਤੇ ਕਿੰਨਾ ਕੁ ਵਜਨ ਹੈ ਤੇ ਕੀ ਲੱਗਦਾ ਕਿ ਕਿੱਥੋਂ ਦਾ ਹੋ ਸਕਦਾ ਡਰੋਨ ਨਹੀਂ ਇਹ ਹੁਣ ਇਹ ਜਾ ਕੇ ਐਫਐਸਐਲ ਤੋਂ ਚੈੱਕ ਕਰਵਾਉਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਦਾ ਐਗਜ਼ੈਕਟਲੀ ਇਹ ਜਿਹੜੀ ਹੈਗੀ ਫ੍ਰੀਕਵੈਂਸੀ ਹੈ ਜੋ ਵੀ ਇਹਦਾ weight ਹੈ ਜਾਂ ਇਹ ਜਿਹੜੀ ਸੈਂਟੀਫਿਕ ਜਿਹੜੀ ਹੈਗੀ ਰਿਪੋਰਟ ਹੈ ਉਹ ਭੇਜਾਂਗੇ ਅਸੀਂ ਐਫਐਸਐਲ ਨੂੰ ਅ ਫਰਦਰ ਇਨਵੈਸਟੀਗੇਟ ਕਰਾਂਗੇ ਚੰਦੂ ਬਡਾਲਾ ਵਿੱਚ ਜਿਹੜੀ ਡਰੋਨ ਦੇਖਿਆ ਬੀਐਸਐਫ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕਿ ਇਹ ਡਰੋਨ ਹੋ ਸਕਦਾ ਹੈ ਕਿੱਥਾ ਹਾਂ ਹੋ ਸਕਦਾ ਚੰਦੂ ਬਡਾਲੇ ਵਿੱਚ ਉੱਥੇ ਐਕਟੀਵਿਟੀ ਹੋਈ ਹੈ ਮਿਡ ਨਾਈਟ ਸੋ ਹੋ ਸਕਦਾ ਹੈ ਇਹ ਉਹੀ ਡਰੋਨ ਹੋਵੇ ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਅ ਹੁਣ ਤੱਕ ਕੀਤਾ ਗਿਆ ਸਸਪੈਂਸ਼ਨ ਕੀਤਾ ਜਾ ਰਿਹਾ ਹਾਂ ਹਾਂ ਹੁਣ ਅਸੀਂ ਏਰੀਆ ਦਾ ਸਸਪੈਂਸ਼ਨ ਕਰ ਰਹੇ ਹਾਂ ਇਸ ਇਸ ਏਰੀਏ ਦੇ ਬਕਰਿਆਂ ਲੇਕਿਨ ਬਸ ਜਿਹੜਾ ਬਾਰਡਰ ਏਰੀਆ ਚੰਦੂ ਬੰਡਾਲਾ ਸਾਈਡ ਵੀ ਹੈਗੀ ਸਾਡੀ ਸਰਟੀਫਿਕੇਸ਼ਨ ਪ੍ਰੋਪਰ ਕਰਵਾ ਰਹੇ ਹਾਂ ਇਹਨੂੰ ਕਬਜ਼ੇ ਵਿੱਚ ਲੈ ਲੈਣੇ ਡਰੋਨ ਦੀ ਹਾਂ ਬਿਲਕੁਲ ਇਹ ਡਰੋਨ ਨੂੰ ਅਸੀਂ ਕਬਜ਼ੇ ਲੈ ਕੇ ਐਫਐਸ ਨੂੰ ਭੇਜਾਂਗੇ